ਰੱਖੜੀ ਤੇ ਭੈਣ ਆਊਗੀ, ਇੱਕ ਦੋ ਦਿਨ ਰਹਿਣ ਆਊਗੀ। ਮਿੱਠੇ ਦਾ ਡੱਬਾ ਹੋਣਾ, ਰੱਖੜੀ ਲਈ ਕਹਿਣ ਆਊਗੀ। ਕਿੰਨਾ ਵੀ ਕੰਮ ਨਾ ਹੋਵੇ, ਘਰੋਂ ਨਹੀਂਓ ਜਾਈਦਾ। ਭੈਣਾਂ ਦੀਆਂ ਲੱਗਣ ਦੁਆਵਾਂ, ਦਿਲ ਨਹੀਂ ਦੁਖਾਈਦਾ। ਰੱਖੜੀ ਤੇ ਆਈ ਭੈਣ ਨੂੰ ਗਲ ਨਾਲ ਲਾਈਦਾ।
ਨਾਲ ਹਨੇਰਿਆਂ ਖਹਿ ਖਹਿ ਕੇ ਸਾਨੂੰ ਚਾਨਣ ਕਰਦਾ ਜੋ, ਚੰਗਾ ਵਖਤ ਲਿਆਉਣ ਲਈ ਗੁਰਬਤ ਨਾਲ ਲੜਦਾ ਜੋ। ਉਹ ਰਾਜਾ ਵੀ ਤੇ ਫਕਰ ਵੀ ਕੋਈ ਉਹਦੇ ਵਰਗਾ ਲੱਭਾ ਨਹੀਂ। ਰੱਬ ਸਭ ਤੋਂ ਵੱਡਾ ਹੋਵੇਗਾ, ਪਰ ਬਾਪੂ ਤੋਂ ਵੱਡਾ ਨਹੀਂ। ਰੱਬ ਸਭ ਤੋਂ ਵੱਡਾ ਹੋਵੇਗਾ,
ਪਰ ਬਾਪੂ ਤੋਂ ਵੱਡਾ ਨਹੀਂ।
ਅੱਜ ਕੱਲ੍ਹ ਔਕਾਤ ਹੁੰਦੀ ਜੱਜ ਜੇਬਾਂ ਤੇ ਸੂਟਾਂ ਤੋਂ, ਲੱਭਦੀ ਪਈ ਪਿਆਰ ਏ ਦੁਨੀਆ ਰੰਗਾਂ ਤੇ ਰੂਪਾਂ ਚੋਂ। ਅੱਜ ਕੱਲ੍ਹ ਔਕਾਤ ਹੁੰਦੀ ਜੱਜ। ਇਹ ਤਾਂ ਸਭ ਭਰਮ ਭੁਲੇਖੇ, ਦਿਲ ਦੁਲ ਇੱਥੇ ਕੋਈ ਨਾ ਦੇਖੇ। ਲਹਿੰਦੇ ਪਿੱਠ ਕਰ ਜਾਏ ਦੁਨੀਆ, ਚੜ੍ਹਦੇ ਨੂੰ ਮੱਥੇ ਟੇਕੇ। ਠੋਕਰਾਂ ਭੁੱਲ ਜਾਏ ਬੰਦਾ।
ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਕਿਸਮਤ ਦੇ ਨਿਸਤਾਰੇ ਤਾਂ ਚਮਕਾਉਣੇ ਪੈਂਦੇ ਨੇ। ਮਾਂ ਜਨਮ ਦੇਂਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ। ਮਾਂ ਜਨਮ ਦੇਂਦੀ ਆ।
ਜਿਸ ਪੁੱਤਾਂ ਨੂੰ ਉਂਗਲੀ ਫੜ ਕੇ ਤੁਰਨਾ ਮੈਂ ਸਿਖਾਉਣਾ, ਵਿੱਚ ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ। ਵਿੱਚ ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ। ਉਹ ਘਰ ਦੇ ਮਾਲਕ ਬਣ ਜਾਣਗੇ, ਵੰਡ ਲੈਣਗੇ ਥਾਂ। ਮੈਨੂੰ ਦੱਸ ਦੇ ਮੇਰਿਆ ਰੱਬਾ ਵੇ, ਮੇਰਾ ਕਿਹੜਾ ਈ ਅਸਲ ਗਰਾਂ।
ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ, ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ? ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਰ ਕਰਮਾਂ ਦੇ ਨਾਲ ਮਿਲ।
ਜਿਸ ਪੁੱਤਾਂ ਨੂੰ ਉਂਗਲੀ ਫੜ ਕੇ ਤੁਰਨਾ ਮੈਂ
ਸਿਖਾਉਣਾ,
ਵਿੱਚ ਬੁਢਾਪੇ
ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਵਿੱਚ
ਬੁਢਾਪੇ ਬਿਰਧ ਆਸ਼ਰਮ ਉਹਨਾਂ ਨੇ ਛੱਡ ਆਉਣਾ।
ਉਹ ਘਰ ਦੇ
ਮਾਲਕ ਬਣ ਜਾਣਗੇ, ਮਾਲਕ ਬਣ ਜਾਣਗੇ, ਵੰਡ ਲੈਣਗੇ ਥਾਂ।
ਘਰ ਦੇ
ਮੈਨੂੰ ਦੱਸ ਦੇ ਮੇਰਿਆ ਰੱਬਾ ਵੇ, ਮੇਰਾ ਕਿਹੜਾ ਈ ਅਸਲ ਗਰਾਂ? ਮੈਨੂੰ ਦੱਸ ਦੇ ਮੇਰਿਆ ਰੱਬਾ ਵੇ, ਮੇਰਾ ਕਿਹੜਾ ਈ ਅਸਲ ਗਰਾਂ?
ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ। ਨਿੱਕੇ ਹੁੰਦੇ ਪੁੱਤ ਲੜਦੇ ਸੀ, ਮਾਂ ਮੇਰੀ ਆ, ਮਾਂ ਮੇਰੀ ਆ, ਅੱਜ ਤੱਕ ਕੇ ਕਰਨ ਪਛਾਂ ਲੋਕੋ। ਵੇ ਮੈਂ ਪੰਜ ਪੁੱਤਰਾਂ ਦੀ, ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨੀ ਥਾਂ ਲੋਕੋ।